ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਪੁੱਤਰ ਹੈ ਗੁਰਪਿੰਦਰ ਡੱਲੇਵਾਲ, ਉਸਨੇ ਲਾਈਵ ਹੋ ਕੇ ਦੱਸਿਆ ਕਿ ਅੱਜ ਸਾਡੇ ਡੱਲੇਵਾਲ ਵਿਖੇ ਇਹ ਮੀਟਿੰਗਾਂ ਹੋਣੀਆਂ ਸੀ ਅਤੇ ਅਸੀਂ ਫੈਸਲੇ ਕਰਨੇ ਨੇ, ਜਿਹੜੀ ਅੱਗੇ ਦੀ ਕਾਰਵਾਈ ਕੀ ਕਰਨੀ ਆ, ਪਰ ਜਿਹੜਾ ਪ੍ਰਸ਼ਾਸਨ ਹੈ ਉਹ ਸਾਡੇ ਜਿਹੜੇ ਇੱਥੇ ਕਿਸਾਨ ਪਹੁੰਚ ਰਹੇ ਨੇ ਉਹਨਾਂ ਨੂੰ ਰੋਕ ਰਿਹਾ ਅਤੇ ਪਹਿਲਾਂ ਹੀ ਜਿਹੜਾ ਪ੍ਰਸ਼ਾਸਨ ਆ ਜਾਂ ਪੁਲਿਸ ਆ ਜਾਂ ਜਿਹੜਾ ਭਗਵੰਤ ਮਾਨ ਆ ਸਾਡੇ ਕਿਸਾਨਾਂ ਨਾਲ ਬਹੁਤ ਮਾੜੀ ਕਰ ਚੁੱਕਿਆ, ਪਰ ਹੁਣ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਸਾਡਾ ਜਿਹੜਾ ਮੀਡੀਆ, ਜਿਹੜੇ ਅਕਾਊਂਟ ਨੇ ਉਹ ਵੀ ਉਹਨਾਂ ਦੀ ਵੀ ਰੀਚ ਘਟਾਈ ਹੋਈ ਆ ਅਤੇ ਪੂਰਾ ਜਿਹੜਾ ਕਿਸਾਨਾਂ ਦੇ ਵਿਰੁੱਧ ਸਰਕਾਰ ਹੋਈ ਪਈ ਆ, ਜਿਹੜੀ ਕਹਿੰਦੀ ਹੁੰਦੀ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਕਿਸਾਨਾਂ ਨੂੰ ਐਮ ਐਸ ਪੀ ਦੇਵਾਂਗੇ, ਪੰਜ ਮਿੰਟ 'ਚ ਐਮ ਐਸ ਪੀ ਦੇਵਾਂਗੇ, ਅਤੇ ਉਹਨਾਂ ਨੇ ਹੁਣ ਤੱਕ ਸਾਡੇ ਜਿਹੜੇ ਕਿਸਾਨ ਆਗੂ ਨੇ ਜਾਂ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਨੂੰ ਹੁਣ ਤੱਕ ਛੱਡਿਆ ਨਹੀਂ ਅਤੇ ਸਾਡੀਆਂ ਜਿਹੜੀਆਂ ਮਾਂ ਮਾਤਾਵਾਂ ਭੈਣਾਂ ਨੇ ਉਹਨਾਂ ਨੂੰ ਵੀ ਖੱਜਲ ਖੁਆਰੀ ਦੇਖਣੀ ਪੈ ਰਹੀ ਆ ਅਤੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਕੀ ਕਹਿਣਾ ਉਹਨਾਂ ਦਾ ਉਹ ਤੁਹਾਨੂੰ ਦਿਖਾਉਂਦੇ ਆ।
ਅਸੀਂ ਸਮੂਹ ਸੰਗਤ ਪਿੰਡ ਡੱਲੇਵਾਲਾ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅਸੀਂ ਇੱਕ ਉਪਰਾਲਾ ਕਰਕੇ ਆਪਣੇ ਪਿੰਡ ਦੇ ਵਿਖੇ, ਆਪਣੇ ਪਿੰਡ ਵਿੱਚ ਸਾਰੇ ਨਗਰ ਨੇ ਮੋਰਚਾ ਲਾਇਆ, ਜਿੱਥੇ ਕਿ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦੀਆਂ ਮੰਗਾਂ ਨੂੰ ਲੈ ਕੇ ਇਹਨਾਂ ਨੇ ਪੂਰੀ ਤਰੀਕੇ ਨਾਲ ਅਣਗੌਲਿਆ ਕੀਤਾ ਹੋਇਆ ਸੀ, ਤਾਂ ਉਸ ਰੋਸ ਵਿੱਚੋਂ ਇਹ ਜਿਹੜਾ ਮੋਰਚਾ ਨਿਕਲ ਗਿਆ, ਜਿਵੇਂ ਆਪ ਸਭ ਨੂੰ ਪਤਾ ਹੈ। ਤਾਂ ਉਸ ਮੋਰਚੇ ਦੇ ਵਿੱਚ ਅੱਜ ਅਸੀਂ ਜਥੇਬੰਦੀ ਦੀ ਕਾਲ ਸੀ ਕਿ ਇਸ ਨਗਰ ਦੇ ਵਿੱਚ, ਸਾਡੇ ਨਗਰ ਪਿੰਡ ਡੱਲੇਵਾਲ ਦੇ ਵਿੱਚ ਜਿਹੜੀ ਮੀਟਿੰਗ ਕਰਨੀ ਹੈ ਸਾਰੀ ਜਥੇਬੰਦੀ ਨੇ, ਤਾਂ ਸੰਗਤਾਂ ਜਿਹੜੀਆਂ ਮੰਨ ਲਓ ਸਾਡੇ ਨਗਰ ਪਿੰਡ ਦੇ ਵਿੱਚ ਪਹੁੰਚ ਰਹੀਆਂ। ਹੁਣ ਗੱਲ ਇੱਥੇ ਇਹ ਆ ਜਾਂਦੀ ਹੈ ਜੀ ਕਿ ਪ੍ਰਸ਼ਾਸਨ ਸਾਡੇ ਨਗਰ ਦੇ ਵਿੱਚ ਪਹੁੰਚਿਆ, ਸਾਡੇ ਨਗਰ ਦੇ ਵਿੱਚ ਪਹੁੰਚ ਕੇ ਇੱਥੇ ਗੱਲਬਾਤ ਕਰਨੀ ਚਾਹੀ ਪ੍ਰਸ਼ਾਸਨ ਨੇ, ਤਾਂ ਜਿਹੜਾ ਸਾਡੀਆਂ ਸੰਗਤਾਂ ਪਿੱਛੇ ਆ ਰਹੀਆਂ, ਗੱਲਬਾਤ ਪ੍ਰਸ਼ਾਸਨ ਨੇ ਸਾਡੇ ਨਾਲ ਕਰਨੀ ਹੈ, ਸਾਡੇ ਲੀਡਰਸ਼ਿਪ ਨਾਲ ਕਰਨੀ ਹੈ, ਤਾਂ ਇਹ ਕੀ ਇਹਨਾਂ ਦਾ ਰਵੱਈਆ ਹੈ ਕਿ ਜਿਹੜੀਆਂ ਸਾਡੀਆਂ ਸੰਗਤਾਂ ਸਿਰਫ ਇੱਕ ਮੀਟਿੰਗ ਕਰਨ ਵਾਸਤੇ ਅਸੀਂ ਆ ਰਹੇ ਹਾਂ, ਇੱਕ ਮੀਟਿੰਗ ਕਰਨ ਵਾਸਤੇ ਅਸੀਂ ਇਕੱਠੇ ਹੋਣਾ, ਸਾਡੀਆਂ ਪਿੱਛੇ ਜਿਹੜੀਆਂ ਸੰਗਤਾਂ, ਇਕਾਈਆਂ, ਸਾਡੇ ਕਿਸਾਨ ਵੀਰ ਪਹੁੰਚ ਰਹੇ ਆ ਇੱਥੇ, ਉਹਨਾਂ ਨੂੰ ਪਰੇਸ਼ਾਨ ਕਰਕੇ ਉਹਨਾਂ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ, ਉਹਨਾਂ ਦੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਕਿਤੇ ਹੁਣ ਇਹਦੇ 'ਚ ਇਹ ਕੀ ਦਿਖਾਇਆ ਜਾ ਰਿਹਾ ਹੈ, ਕੀ ਸ਼ੋਅ ਕਰਨਾ ਚਾਹੁੰਦੇ ਨੇ ਕਿ ਕੀ ਕਿਸਾਨ ਅਸੀਂ ਅੱਤਵਾਦੀ ਹਾਂ? ਕੀ ਸਾਡੇ ਕੋਲੇ ਇਹੋ ਜਿਹਾ ਕੀ ਆਬਜੈਕਸ਼ਨਲ ਚੀਜ਼ ਹੋਊਗੀ ਕਿ ਜਿਹੜਾ ਸਾਡੇ ਕੋਲੇ ਸਾਡਾ ਇੱਕ ਗੱਡੀ ਹੈ, ਗੱਡੀ ਦੇ ਵਿੱਚ ਸਾਡੇ ਪੰਜ ਕਿਸਾਨ ਬੈਠੇ, ਉਹਨਾਂ ਨਾਲ ਇਸ ਤਰੀਕੇ ਨਾਲ ਤੁਸੀਂ ਵਤੀਰਾ ਕਰ ਰਹੇ ਆ ਕਿ ਜਿਵੇਂ ਗੱਡੀਆਂ ਚੈੱਕ ਕਰ ਰਹੇ ਆ, ਜਿਵੇਂ ਅਸੀਂ ਕਿਤੇ ਕੋਈ ਬੰਬ ਲਈ ਫਿਰਦੇ ਆ ਜਾਂ ਕੋਈ ਅਸਲੇ ਲਈ ਫਿਰਦੇ ਆ।
ਪ੍ਰਸ਼ਾਸਨ ਨੂੰ ਅਸੀਂ ਇਹ ਚੇਤਾਵਨੀ ਦੇ ਦਿੰਦੇ ਹਾਂ, ਅਪੀਲ ਕਰਦੇ ਹਾਂ ਕਿ ਅਸੀਂ ਓਨਾ ਟਾਈਮ ਤੁਹਾਡੇ ਨਾਲ ਕੋਈ ਮੀਟਿੰਗ ਨਹੀਂ ਕਰਾਂਗੇ, ਓਨਾ ਟਾਈਮ ਤੁਹਾਡੇ ਨਾਲ ਕਿਤੇ ਕੋਈ ਸਾਡੀ ਗੱਲਬਾਤ ਨਹੀਂ ਹੋਊਗੀ ਜਿੰਨਾ ਟਾਈਮ ਸਾਡੇ ਸਾਰੀ ਦੀ ਸਾਰੀ ਸੰਗਤ, ਜਿੰਨੀ ਸਾਡੇ ਕਿਸਾਨ ਵੀਰ ਇਸ ਸਾਡੇ ਪਿੰਡ ਦੇ ਵਿੱਚ ਪਹੁੰਚ ਰਹੇ ਨੇ, ਸਾਰੇ ਦੇ ਸਾਰੇ ਨਿਰਵਿਘਨ ਸਾਡੇ ਇੱਥੇ ਨਗਰ ਦੇ ਵਿੱਚ ਪਹੁੰਚਣੇ ਚਾਹੀਦੇ। ਜਿੰਨਾ ਚਿਰ ਇੱਕ ਇੱਕ ਕਿਸਾਨ ਸਾਡਾ ਸਾਡੇ ਪਿੰਡ ਦੇ ਵਿੱਚ ਨਹੀਂ ਪਹੁੰਚੂਗਾ, ਓਨਾ ਟਾਈਮ ਅਸੀਂ ਕਿਸੇ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਕਿੱਡਾ ਵੀ ਕੋਈ ਅਧਿਕਾਰੀ ਹੈ, ਚਾਹੇ ਕੋਈ ਕਿੱਡਾ ਵੀ ਸਾਡਾ ਨਿਕਦਾ ਹੈ, ਅਸੀਂ ਉਹਦੇ ਨਾਲ ਓਨਾ ਚਿਰ ਮੀਟਿੰਗ ਨਹੀਂ ਕਰਾਂਗੇ ਜਿੰਨਾ ਚਿਰ ਸਾਡੇ ਸਾਰੇ ਕਿਸਾਨ ਵੀਰ ਸਾਡੇ ਨਗਰ ਦੇ ਵਿੱਚ ਨਹੀਂ ਪਹੁੰਚ ਜਾਂਦੇ। ਇਸ ਵੀਡੀਓ ਦੇ ਵਿੱਚ ਇਹ ਜ਼ਰੂਰ ਦੱਸਣਾ ਚਾਹੁੰਦੇ ਹਾਂ ਕਿ ਸਰਕਾਰੀ ਤੰਤਰ ਹੈ ਜਿਹੜਾ ਸਾਡੀਆਂ ਫੇਸਬੁੱਕ ਆਈਡੀਆਂ ਦੇ ਉੱਤੇ ਹੁਣ ਇਹਨਾਂ ਨੇ ਨਿਗਰਾਨੀ ਰੱਖੀ ਹੋਈ ਹੈ। ਰੀਚਾਂ ਜਿਹੜੀਆਂ ਬਿਲਕੁਲ ਘਟਾਈਆਂ ਜਾ ਚੁੱਕੀਆਂ, ਰੀਚ ਜਮਾਂ ਥੱਲੇ ਜਾ ਚੁੱਕੀ ਹੈ। ਸੋ ਬੇਨਤੀ ਇਹ ਕਰਦੇ ਹਾਂ ਕਿ ਇਸ ਰੀਚ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਚਾਹੇ ਹੋਰ ਵੀ ਜੇ ਥੱਲੇ ਜਾਂਦੀ ਹੈ ਤਾਂ ਕਰ ਦੇਣ। ਤੁਸੀਂ ਇਹ ਬੇਨਤੀ ਹੈ, ਤੁਹਾਡੇ ਹੱਥਾਂ ਦੇ ਵਿੱਚ ਫੋਨ ਹੈ, ਤੁਸੀਂ ਇਸ ਸਾਡੀ ਰੀਚ ਤੁਸੀਂ ਬਣਨਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਇੱਕ ਕਿਸਾਨ ਤੱਕ ਇਹ ਪਹੁੰਚਣੀ ਪਹੁੰਚੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਪ੍ਰਸ਼ਾਸਨ ਕਿਸਾਨਾਂ ਦੇ ਵਿੱਚ ਉੱਥੇ ਰੋਕ ਟੋਕ ਕਰਦਾ ਤਾਂ ਕਿਸਾਨਾਂ ਦੇ ਵਿੱਚ ਘਬਰਾਹਟ ਦਾ ਮਾਹੌਲ ਆਉਂਦਾ। ਭੋਲੇ ਭਾਲੇ ਕਿਸਾਨ, ਅਸੀਂ ਕਿਹੜਾ ਕੋਈ ਟ੍ਰੇਨਡ ਆ, ਉਹਨਾਂ ਦੇ ਵਿੱਚ ਘਬਰਾਹਟ ਦਾ ਮਾਹੌਲ ਆਉਂਦਾ। ਤਾਂ ਘਬਰਾਉਣਾ ਕਿਸੇ ਨੇ ਨਹੀਂ, ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਕਿਸੇ ਨਾਲ ਕੋਈ ਆਪਾਂ ਜਦਾਈ ਨਹੀਂ ਕਰਨੀ। ਸ਼ਾਂਤਮਈ ਤਰੀਕੇ ਨਾਲ ਜਿੱਥੇ ਤੁਹਾਨੂੰ ਪ੍ਰਸ਼ਾਸਨ ਰੋਕਦਾ ਉੱਥੇ ਖੜ ਜਾਓ। ਸਾਡੀ ਇਹਨਾਂ ਨਾਲ ਉੱਤੇ ਗੱਲਬਾਤ ਜਿਹੜੀ ਚੱਲ ਰਹੀ ਹੈ ਕਿ ਓਨਾ ਚਿਰ ਅਸੀਂ ਕਿਸੇ ਨਾਲ ਕੋਈ ਵੀ ਮੀਟਿੰਗ ਨਹੀਂ ਕਰਾਂਗੇ, ਕੋਈ ਵੀ ਇਹਨਾਂ ਨਾਲ ਗੱਲਬਾਤ ਨਹੀਂ ਹੋਊਗੀ ਮੁੱਦੇ ਦੇ ਉੱਤੇ, ਜਿੰਨਾ ਚਿਰ ਸਾਡੇ ਸਾਰੇ ਕਿਸਾਨ ਆ ਜਿਹੜੇ ਸਾਡੇ ਵਿੱਚ ਨਹੀਂ ਪਹੁੰਚ ਜਾਂਦੇ। ਇਸ ਕਰਕੇ ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਚੁੱਪ ਕਰਕੇ ਤੁਸੀਂ ਉੱਥੇ ਖੜ ਜਾਓ। ਸਾਡੀ ਗੱਲਬਾਤ ਆ ਜਿਹੜੀ ਆਪੇ ਇਹ ਸਾਡੀ ਲੀਡਰਸ਼ਿਪ ਹੈ, ਆਪੇ ਆਪਾਂ ਇਹਨਾਂ ਨੂੰ ਤੁਹਾਨੂੰ ਵਿੱਚ ਲੈ ਕੇ ਆਵਾਂਗੇ।